ਆ ਬੀਬੀ ਇੱਕ ਆ ਜਿਹੜੀ ਹੁਣ ਸ਼ਰਮ ਦੇ ਮਾਰੇ ਮੂੰਹ ਢੱਕਿਆ ਆਪਾਂ ਵੀ ਸਾਨੂੰ ਸ਼ਰਮ ਆ ਰਹੀ ਹੈ, ਤੇ ਇੱਕ ਆ ਜਿਹੜੀ ਅੰਮ੍ਰਿਤਧਾਰੀ ਜੇ, ਆ ਵੇਖੋ ਬੀਬੀ ਜੀ ਨੇ ਕੇਸਕੀ ਬੰਨੀ ਅੱਜ, ਅੰਮ੍ਰਿਤਧਾਰੀ ਤੋਂ ਕੇਸਕੀ ਵੀ ਲਾਈ ਜੀ। ਅੱਜ ਮੇਰਾ ਗਾਤਰਾ ਵੀ ਲਾਇਆ ਹੋਇਆ ਨੇ, ਮੈਨੂੰ ਨਹੀਂ ਲੱਗਦਾ ਗਾਤਰਾ ਵੀ ਪਾਇਆ ਹੋਇਆ ਅੱਜ। ਤੇ ਆ ਭਾਟੀਏ ਦੀ ਦੁਕਾਨ ਦੇ ਸੂਟ ਜੇ ਜਿਹੜੇ ਕੱਛ 'ਚ ਵੱਜੇ ਸੀ। ਮੈਨੂੰ ਨਾ ਆ ਜਨਾਨੀਆਂ ਦੀ ਫੋਟੋ ਲੈਂਦੇ ਲੈਂਦੇ ਆਪਣੇ ਆਪ ਤੇ ਸ਼ਰਮ ਆਂਦੀ ਵੀ ਇਹ ਨੱਕ ਡੋਬ ਕੇ ਜਿਹੜੀਆਂ ਜਨਾਨੀਆਂ ਇਹ ਮਰੀਆਂ ਕਿਉਂ ਨਹੀਂ? ਕਿਹੜੇ ਹਾਲਾਤਾਂ 'ਚ ਸੂਟ ਚੁੱਕ ਕੇ ਖੜੇ ਇਹਨਾਂ ਦੇ, ਕਿਹੜੇ ਹਾਲਾਤਾਂ 'ਚ ਇਹਨਾਂ ਬੱਚਿਆਂ ਦੇ ਮੂੰਹ 'ਚ ਪੈਸੇ ਪਾਣੇ ਆ। ਥੋੜੀ ਬਹੁਤੀ ਸ਼ਰਮ ਨਾਂ ਦੀ ਕੋਈ ਚੀਜ਼ ਚਾਹੀਦੀ। ਹੁਣ ਮੂੰਹ ਪਰੇ ਕਰੀ ਜਾਂਦੀ ਹੈ, ਸਿੱਧਾ ਮੂੰਹ ਕਰ ਇੱਧਰ ਫੋਟੋ ਮੈਂ ਕੱਪੜਾ ਲਵਾ ਕੇ ਫੋਟੋ ਕਰਾਵਾਂਗਾ, ਸਿੱਧਾ ਮੂੰਹ ਰੱਖ। ਆ ਜਨਾਨੀ ਜੇ ਤੇ ਆ ਜਨਾਨੀ ਜੇ, ਵੇਖੋ ਮੈਂ ਐਡਰੈਸ ਅਜੇ ਤੁਹਾਡੇ ਅੱਗੇ ਮੈਂਸ਼ਨ ਨਹੀਂ ਕਰਨਾ, ਸਿਰਫ ਮੈਂ ਤੁਹਾਨੂੰ ਬਸ ਇੰਨਾ ਕੋਈ ਦੱਸਣਾ, ਐਡਰੈਸ ਨਹੀਂ ਮੈਂ ਮੈਂਸ਼ਨ ਕਰਨਾ। ਪਰ ਬੰਟੀ ਭਾਟੀਏ ਨੇ ਜਿਹੜੀ ਆਪਣੀ ਅਣਖ ਸੀ ਉਹ ਅਣਖ ਆਪਣੀ ਪੂਰੀ ਕਰ ਲਈ। ਮੈਨੂੰ ਪੈਸਿਆਂ ਨਾਲ ਕੋਈ ਮਤਲਬ ਨਹੀਂ, ਮੈਨੂੰ ਸਿਰਫ ਇੱਕ ਮੇਰਾ ਪ੍ਰੈਸਟੀਜ ਇਸ਼ੂ ਸੀ ਵੀ ਮੇਰੀ ਇੱਜ਼ਤ ਦਾ ਸਵਾਲ ਸੀ ਵੀ ਮੇਰੀ ਦੁਕਾਨ ਤੋਂ ਆ ਕੇ ਮੈਂ ਲੋਕਾਂ ਨੂੰ ਇਨਸਾਫ ਦਿਵਾਵਾਂ, ਇਹ ਲੋਕ ਮੇਰੇ ਨਾਲ ਠੱਗੀਆਂ ਮਾਰ ਮਾਰ।
ਜਿਨ੍ਹਾਂ ਬੀਬੀਆਂ ਦੇ ਉੱਤੇ ਹਜ਼ਾਰਾਂ ਰੁਪਏ ਦਾ ਇਨਾਮ ਸੀ, ਉਹ ਬੀਬੀਆਂ ਹੁਣ ਫੜ੍ਹੀਆਂ ਗਈਆਂ ਨੇ ਤੇ ਮੁਆਫੀਆਂ ਮੰਗਦੀਆਂ ਹੁਣ ਨਜ਼ਰ ਆਈਆਂ ਨੇ। ਸਾਨੂੰ ਮਾਫ ਕਰ ਦਿਓ, ਅੱਗੇ ਤੋਂ ਅਸੀਂ ਕਦੇ ਵੀ ਨਹੀਂ ਕਰਾਂਗੇ। ਦਰਅਸਲ ਸੀਸੀਟੀਵੀ ਦੇ ਵਿੱਚ ਵੀ ਇਹ ਦੋਵੇਂ ਗਲਤ ਹਰਕਤ ਕਰਦੀਆਂ ਕੈਦ ਹੋ ਗਈਆਂ ਸੀ, ਜਿਸ ਤੋਂ ਬਾਅਦ ਦੁਕਾਨਦਾਰ ਦੇ ਵੱਲੋਂ ਇਹਨਾਂ ਬੀਬੀਆਂ ਦੇ ਉੱਤੇ ਪਹਿਲਾਂ ਪੰਜ ਹਜ਼ਾਰ ਤੇ ਫਿਰ ਦਸ ਹਜ਼ਾਰ ਰੁਪਏ ਦਾ ਇਨਾਮ ਰੱਖਿਆ ਗਿਆ ਸੀ ਕਿ ਜੋ ਕੋਈ ਵੀ ਇਹਨਾਂ ਬੀਬੀਆਂ ਦਾ ਪਤਾ ਲਗਾਵੇਗਾ ਅਤੇ ਦੁਕਾਨਦਾਰ ਨੂੰ ਜਾਣਕਾਰੀ ਦੇਵੇਗਾ, ਉਸ ਨੂੰ ਦਸ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਜਾਵੇਗਾ। ਤਾਂ ਦੱਸ ਦਈਏ ਕਿ ਹੁਣ ਇਹਨਾਂ ਬੀਬੀਆਂ ਦਾ ਪਤਾ ਲੱਗ ਗਿਆ ਹੈ। ਇਹਨਾਂ ਦੋ ਬੀਬੀਆਂ ਦੇ ਵੱਲੋਂ ਦੁਕਾਨ ਦੇ ਵਿੱਚ ਸੂਟ ਚੋਰੀ ਕੀਤੇ ਗਏ ਸਨ। ਦੋਵੇਂ ਸੱਜ ਧੱਜ ਕੇ ਆਈਆਂ ਸਨ ਕਿ ਸਾਨੂੰ ਸੂਟ ਦਿਖਾ ਦਿਓ ਕੋਈ ਵਧੀਆ ਜਿਹਾ। ਦੁਕਾਨਦਾਰ ਨੂੰ ਗੱਲਾਂ ਦੇ ਵਿੱਚ ਫਸਾਇਆ ਤੇ ਫਿਰ ਉੱਥੋਂ ਸੂਟ ਚੋਰੀ ਕਰਕੇ ਫਰਾਰ ਹੋ ਗਈਆਂ ਸਨ। ਹੁਣ ਵੀਡੀਓ ਵਾਇਰਲ ਹੋ ਗਈ ਹੈ ਤਾਂ ਇਹ ਦੋਵੇਂ ਸਾਹਮਣੇ ਆਈਆਂ ਨੇ। ਦੁਕਾਨ ਤੇ ਜਾ ਕੇ ਇਹਨਾਂ ਦੇ ਵੱਲੋਂ ਦੁਕਾਨਦਾਰ ਦੇ ਕੋਲੋਂ ਮੁਆਫੀ ਮੰਗੀ ਗਈ ਹੈ।
ਲਾਈਵ ਹੋਇਆ ਜੀ ਬੰਟੀ ਭਾਟੀਆ ਅੱਜ ਬੜੇ ਇੱਕ ਨਾ ਸਮਝੋ ਵੀ ਦੁਖੀ ਮਨ ਤੋਂ ਲਾਈਵ ਹੋ ਰਿਹਾ।
ਨਹੀਂ ਭਾਜੀ।
ਇਹ ਜਿਹੜਾ ਪਰਸੋਂ ਮੇਰੇ ਨਾਲ ਇਨਸੀਡੈਂਟ ਹੋਇਆ ਸੀ ਨਾ, ਦੁਕਾਨ ਤੋਂ ਸੂਟ ਚੁੱਕੇ ਗਏ ਸੀ। ਮੇਰੀ ਦੁਕਾਨ ਤੋਂ ਪਰਸੋਂ ਦੋ ਲੇਡੀਜ਼ ਆਈਆਂ ਸੀ ਜਿਹੜੀਆਂ ਰੱਖੜੀ ਦਾ ਨਾਂ ਲੈ ਕੇ ਸੂਟ ਲੈ ਕੇ ਗਈਆਂ ਮੇਰੀ ਦੁਕਾਨ ਤੋਂ ਚੁੱਕ ਕੇ। ਉਹ ਲੇਡੀਜ਼ ਨੂੰ ਆਪਾਂ ਆਪਣੇ ਸੋਰਸ ਲਾ ਕੇ, ਟਰੈਪ ਲਾ ਕੇ, ਪੱਤਰਕਾਰ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਇੰਨਾ ਵਧੀਆ ਸਾਨੂੰ ਸੋਰਸ ਦਿੱਤਾ, ਇੰਨਾ ਵਧੀਆ ਕੰਮ ਕੀਤਾ ਪੱਤਰਕਾਰ ਵੀਰਾਂ ਨੇ ਵੀ ਜਿਨ੍ਹਾਂ ਨੇ ਸਾਰੇ ਸ਼ਹਿਰ ਦੇ ਵਿੱਚ ਉਹ ਜਿਹੜੀ ਇਹ ਵੀਡੀਓ ਜਿਹੜੀ ਉਹ ਵਾਇਰਲ ਕਰਤੀ। ਔਰ ਮੈਂ ਵੀ ਕੋਈ ਕਸਰ ਨਹੀਂ ਛੱਡੀ, ਮੈਂ ਵੀ ਅੰਮ੍ਰਿਤਸਰ ਦਾ ਜਿੰਨਾ ਪੱਤਰਕਾਰ ਸਾਰੇ ਇਕੱਠਾ ਕਰਕੇ ਤੇ ਮੀਡੀਆ ਤੇ ਖਬਰ ਲਵਾਈ ਸੀ।
ਅੱਜ ਉਹ ਖਬਰ ਸਿਟੀ ਕੇਬਲ ਤੇ ਵੀ ਚੱਲਣੀ ਸੀ, ਪਰ ਖੈਰ ਉਸ ਤੋਂ ਪਹਿਲਾਂ ਪਹਿਲਾਂ ਹੀ ਜਿਹੜਾ ਨਾ ਸਾਨੂੰ ਉਹ ਆਪਣੇ ਸੋਰਸ ਦੇ ਅਕੋਰਡਿੰਗ ਘਰ ਜਿਹੜਾ ਲੱਭ ਗਿਆ। ਕੋਈ ਸੱਜਣ ਸੀ ਜਿਹੜਾ ਜਿਹਨੇ ਇਲਾਕੇ ਵਿੱਚੋਂ ਸਾਨੂੰ ਇਤਲਾਹ ਦਿੱਤੀ, ਜਿਹਨੂੰ ਆਪਾਂ ਕੋਈ ਇਨਾਮ ਦਾ ਵੀ ਦਿੱਤਾ। ਇਨਾਮ ਦਾ ਤੁਹਾਨੂੰ ਪਤਾ ਜਦੋਂ ਲਾਲਚ ਵਿੰਦੇ ਕੋਈ ਹਰ ਕੋਈ ਕੋਈ ਨਾ ਕੋਈ ਸੱਜਣ ਮਿੱਤਰ ਫੋਨ ਕਰਦਾ। ਉਸ ਤੋਂ ਬਾਅਦ ਮੈਨੂੰ ਤਿੰਨ ਚਾਰ ਫੋਨ ਇਹਨਾਂ ਦੇ ਹੋਰ ਵੀ ਇਲਾਕੇ ਚੋਂ ਆ ਗਏ, ਆਪਣੇ ਵੀ ਸੋਰਸ ਲੱਗੇ, ਆਪਾਂ ਵੀ ਕੋਸ਼ਿਸ਼ ਕੀਤੀ। ਕੋਸ਼ਿਸ਼ ਕਰਦੇ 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 ਆਪਾਂ ਉਹਨਾਂ ਬੀਬੀਆਂ ਤੱਕ ਆਪਾਂ ਪਹੁੰਚ ਕਰ ਲਈ। ਦੇਖੋ, ਮੈਂ ਇੱਕ ਗੱਲ ਕਹੀ ਸੀ ਵੀ ਬਹੁਤ ਮਾੜੀ ਗੱਲ ਜਿਹੜਾ ਇਹਨਾਂ ਕੰਮ ਕੀਤਾ। ਅੱਜ ਉਹ ਬੀਬੀਆਂ ਸਾਡੇ ਕੋਲ ਆ ਗਈਆਂ ਨੇ। ਆਹ ਬੀਬੀ ਇੱਕ ਆ ਜਿਹੜੀ ਹੁਣ ਸ਼ਰਮ ਦੇ ਮਾਰੇ ਮੂੰਹ ਢੱਕਿਆ ਆਪਾਂ ਵੀ ਸਾਨੂੰ ਸ਼ਰਮ ਆ ਰਹੀ ਹੈ, ਤੇ ਇੱਕ ਆ ਜਿਹੜੀ ਅੰਮ੍ਰਿਤਧਾਰੀ ਜੇ, ਆਹ ਵੇਖੋ ਬੀਬੀ ਜੀ ਨੇ ਕੇਸਕੀ ਬੰਨੀ ਅੱਜ, ਅੰਮ੍ਰਿਤਧਾਰੀ ਤੋਂ ਕੇਸਕੀ ਵੀ ਲਾਈ ਜੇ। ਅੱਜ ਮੇਰਾ ਗਾਤਰਾ ਵੀ ਲਾਇਆ ਹੋਇਆ ਨੇ, ਮੈਨੂੰ ਨਹੀਂ ਲੱਗਦਾ ਗਾਤਰਾ ਵੀ ਪਾਇਆ ਹੋਵੇ ਅੱਜ। ਤੇ ਆ ਭਾਟੀਏ ਦੀ ਦੁਕਾਨ ਦੇ ਸੂਟ ਜੇ ਜਿਹੜੇ ਕੱਛ 'ਚ ਵੱਜੇ ਸੀ। ਮੈਨੂੰ ਨਾ ਆ ਜਨਾਨੀਆਂ ਦੀ ਫੋਟੋ ਲੈਂਦੇ ਲੈਂਦੇ ਆਪਣੇ ਆਪ ਤੇ ਸ਼ਰਮ ਆਂਦੀ ਵੀ ਇਹ ਨੱਕ ਡੋਬ ਕੇ ਜਿਹੜੀਆਂ ਜਨਾਨੀਆਂ ਇਹ ਮਰੀਆਂ ਕਿਉਂ ਨਹੀਂ, ਕਿਹੜੇ ਹਾਲਾਤਾਂ 'ਚ ਸੂਟ ਚੁੱਕ ਕੇ ਖੜੇ ਆ ਇਹਨਾਂ ਦੇ, ਕਿਹੜੇ ਹਾਲਾਤਾਂ 'ਚ ਇਹਨਾਂ ਬੱਚਿਆਂ ਦੇ ਮੂੰਹ 'ਚ ਪੈਸੇ ਪਾਣੇ ਆ। ਥੋੜੀ ਬਹੁਤੀ ਸ਼ਰਮ ਨਾਂ ਦੀ ਕੋਈ ਚੀਜ਼ ਚਾਹੀਦੀ। ਹੁਣ ਮੂੰਹ ਪਰੇ ਕਰੀ ਜਾਣ ਡਈ ਹੈ, ਸਿੱਧਾ ਮੂੰਹ ਕਰ ਇੱਧਰ ਫੋਟੋ ਮੈਂ ਕੱਪੜਾ ਲਵਾ ਕੇ ਫੋਟੋ ਕਰਾਵਾਂਗਾ ਜੀ, ਸਿੱਧਾ ਮੂੰਹ ਰੱਖ। ਆ ਜਨਾਨੀ ਜੇ ਤੇ ਆ ਜਨਾਨੀ ਜੇ, ਵੇਖੋ ਮੈਂ ਐਡਰੈਸ ਅਜੇ ਤੁਹਾਡੇ ਅੱਗੇ ਮੈਂਸ਼ਨ ਨਹੀਂ ਕਰਨਾ, ਸਿਰਫ ਮੈਂ ਤੁਹਾਨੂੰ ਬਸ ਇੰਨਾ ਕੋਈ ਦੱਸਣਾ, ਐਡਰੈਸ ਨਹੀਂ ਮੈਂ ਮੈਂਸ਼ਨ ਕਰਨਾ। ਪਰ ਬੰਟੀ ਭਾਟੀਏ ਨੇ ਜਿਹੜੀ ਆਪਣੀ ਅਣਖ ਸੀ ਉਹ ਅਣਖ ਆਪਣੀ ਪੂਰੀ ਕਰ ਲਈ। ਮੈਨੂੰ ਪੈਸਿਆਂ ਨਾਲ ਕੋਈ ਮਤਲਬ ਨਹੀਂ, ਮੈਨੂੰ ਸਿਰਫ ਇੱਕ ਮੇਰਾ ਪ੍ਰੈਸਟੀਜ ਇਸ਼ੂ ਸੀ ਵੀ ਮੇਰੀ ਇੱਜ਼ਤ ਦਾ ਸਵਾਲ ਸੀ ਵੀ ਮੇਰੀ ਦੁਕਾਨ ਤੋਂ ਆ ਕੇ ਮੈਂ ਲੋਕਾਂ ਨੂੰ ਇਨਸਾਫ ਦਿਵਾਵਾਂ, ਇਹ ਲੋਕ ਮੇਰੇ ਨਾਲ ਠੱਗੀਆਂ ਮਾਰਨ ਆਏ। ਦੱਸੋ ਆਏ ਵੀ ਕਿੱਥੋਂ, ਕੋਈ ਇੱਥੋਂ ਕੋਈ ਬਾਰਾਂ ਚੌਦਾਂ ਪੰਦਰਾਂ ਕਿਲੋਮੀਟਰ ਦੂਰੋਂ, ਕਿੱਥੇ ਪੈਸੇ ਪਾਣੇ ਸੀ ਇਹਨਾਂ ਕਮਾ ਕੇ ਸੂਟ ਖੜ ਕੇ, ਜਾਂ ਇਹਨਾਂ ਆਂਢ ਗੁਆਂਢ ਵੇਚਣਾ ਸੀ ਜਾਂ ਇਹਨਾਂ ਕਿਤੇ ਬੱਚਿਆਂ ਦੇ ਮੂੰਹ 'ਚ ਪੈਸੇ ਪਾਣੇ ਸੀ। ਇਹੋ ਜਿਹੇ ਪੈਸੇ ਪਾਣ ਲੱਗਿਆ ਵੀ ਇਹਨਾਂ ਨੂੰ ਥੋੜਾ ਰੱਬ ਦਾ ਡਰ ਨਹੀਂ ਆਉਂਦਾ, ਖੌਫ ਨਹੀਂ ਆਉਂਦਾ ਇਹੋ ਜਿਹੀਆਂ ਬੀਬੀਆਂ ਨੂੰ। ਅੱਗੋਂ ਤੋਂ ਵੀ ਮੈਂ ਕਹਾਂਗਾ, ਅੱਜ ਦੇ ਸਿਵਲ ਵਰਦੀ ਚਾਹੀਏ, ਅੱਗੋਂ ਤੋਂ ਵੀ ਮੈਂ ਕਹਾਂਗਾ ਕਿਤੇ ਤੁਹਾਨੂੰ ਕੋਈ ਬੀਬੀਆਂ ਖੁੱਲੀਆਂ ਚੁੰਨੀਆਂ ਵਿੱਚ ਕੋਈ ਇਹੋ ਜਿਹਾ ਕੋਈ ਦਿਖੇ ਤੇ ਬੇਸ਼ੱਕ ਜਿਹੜਾ ਨਾ ਬਿਲਕੁਲ ਟਰੈਪ ਲਾ ਲਿਓ, ਬਿਲਕੁਲ ਸੂਟ ਨਾ ਦਿਖਾਇਓ, ਗਾਹਕ ਮੋੜਨਾ ਮਨਜ਼ੂਰ ਕਰ ਲਿਓ, ਪਰ ਇਹੋ ਜਿਹੀਆਂ ਬੀਬੀਆਂ ਨੂੰ ਸੂਟ ਨਾ ਦਿਖਾਇਓ। ਕਮਾਈ ਥੋੜੀ ਕਰ ਲਿਓ ਤੇ ਇਹੋ ਜਿਹੀਆਂ ਬੀਬੀਆਂ ਨੂੰ ਸੂਟ ਨਾ ਦਿਖਾਇਓ।
ਮੇਰੀ ਵੀਡੀਓ ਪਾਉਣਾ ਮੈਨੂੰ ਘੱਟ ਤੋਂ ਘੱਟ ਸੱਤ ਬੰਦਿਆਂ ਦੇ ਫੋਨ ਆ ਗਏ ਵੀ ਸਾਡੀ ਦੁਕਾਨ ਤੋਂ ਵੀ ਇਹਨਾਂ ਸੂਟ ਚੁੱਕੇ, ਸਾਡੀ ਦੁਕਾਨ ਤੋਂ ਵੀ ਇਹਨਾਂ ਚੁੱਕੇ ਆ। ਪਰ ਮੈਂ ਇਸੇ ਕਰਕੇ ਇਹਨਾਂ ਦੇ ਮੂੰਹ ਢਕਾਤੇ ਆ ਵੀ ਥੋੜਾ ਬਹੁਤਾ ਮੈਨੂੰ ਸ਼ਰਮ ਆ ਗਈ ਏ, ਇਹਨਾਂ ਨੂੰ ਮਾਸਾ ਸ਼ਰਮ ਨਹੀਂ ਇਸ ਚੀਜ਼ ਦੀ ਆਈ। ਅੱਜ ਤੁਹਾਡੇ ਭਰਾ ਨੇ ਪੱਤਰਕਾਰਾਂ ਦੇ ਸੋਰਸ ਨਾਲ, ਪੁਲਿਸ ਦੇ ਸੋਰਸ ਨਾਲ, ਕੋਈ ਮੁਖਬਰ ਦੇ ਸੋਰਸ ਨਾਲ, ਮੈਂ ਧੰਨਵਾਦ ਉਹਨਾਂ ਦਾ ਕਰਨਾ ਚਾਹੁੰਦਾ ਜਿਨ੍ਹਾਂ ਨੇ ਇਹ ਮੈਨੂੰ ਇਹਨਾਂ ਤੱਕ ਪਹੁੰਚਾਇਆ। ਇਹ ਆਪਣਾ ਕੰਮ ਕਰ ਗਿਆ ਸੀ, ਪਰ ਗੁਰੂ ਰਾਮਦਾਸ ਜੀ ਦੀ ਇਹ ਕਿਰਪਾ, ਮੇਰੇ ਸੂਟ ਦੋ ਤਿੰਨ ਹਜ਼ਾਰ ਦੇ ਨਹੀਂ, ਮੈਂ ਕੀ ਕਹਾਂ ਹੁਣ ਤੁਹਾਨੂੰ ਵੀ ਮੈਂ ਕਿੰਨਾ ਕੁ ਇਸ ਚੀਜ਼ ਦੇ ਮਗਰ ਆਪਣਾ ਕਰ ਲਿਆ ਕੰਮ। ਬਸ ਇੱਕ ਇੱਜ਼ਤ ਦਾ ਸਵਾਲ ਸੀ ਵੀ ਇਹ ਬੀਬੀਆਂ ਨੂੰ ਫੜਨਾ, ਔਰ ਇਹ ਬੀਬੀਆਂ ਅੱਜ ਫੜ ਲਈਆਂ ਮੈਂ ਦੋਵੇਂ। ਇਹ ਹੁਣ ਦੁਕਾਨ ਤੇ ਆ ਗਈਆਂ। ਮੇਰਾ ਕੋਈ ਸੱਜਣ, ਇਹਨਾਂ ਦਾ ਕੋਈ ਨੌਨ ਸੀ, ਮੇਰਾ ਬਹੁਤ ਸੱਜਣ ਸੀ, ਉਸ ਬੰਦੇ ਨੇ ਕਿਹਾ ਵੀ ਇਹ ਦੁਕਾਨ ਤੇ ਆ ਕੇ ਮਾਫੀ ਮੰਗਣਗੀਆਂ, ਇਹ ਬੋਲ ਕੇ ਕਹਿਣਗੀਆਂ ਦੋ ਗੱਲਾਂ ਤੇ ਫਿਰ ਆਪਾਂ ਇਹਨਾਂ ਨੂੰ ਮਾਫ ਕਰਾਂਗੇ। ਭੈਣਾ, ਹੁਣ ਤੂੰ ਦੱਸ ਕੀ ਕਹਿਣਾ ਚਾਹੁੰਦੀ ਹੈ ਇਹਦੇ ਬਾਰੇ, ਬੋਲ।
ਮਾਫੀ ਦੇ ਦਿਓ, ਗਲਤੀ ਹੋ ਗਈ।
ਭੈਣਾ ਦੱਸ ਇਹਦੇ ਬਾਰੇ ਬੋਲ, ਇਹਦੇ ਸੂਟਾਂ ਬਾਰੇ ਬੋਲ, ਕੀ ਕੀਤਾ ਆਪਾਂ, ਬੋਲ।
ਸੂਟ ਚੁੱਕ ਲਏ, ਸੂਟ ਚੁੱਕ ਲਏ।
ਹਾਂਜੀ, ਅੱਛਾ ਜੀ, ਚੁੱਕੇ ਸੀ ਸੂਟ?
ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਗਾਲ ਨਹੀਂ ਕਰਦੇ, ਗਲਤੀ ਹੋ ਗਈ।
ਨਹੀਂ ਨਹੀਂ, ਗਾਂਹ ਗਲਤੀ ਨਹੀਂ, ਕੀ ਕਹਿਣਾ ਕੀ ਚਾਹੁੰਦੇ ਆਪਾਂ ਇਸ ਚੀਜ਼ ਬਾਰੇ? ਹਾਂਜੀ ਬੋਲੋ ਭੈਣ, ਬੋਲੋ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕੀ ਤੁਹਾਡੇ ਕੋਲ ਮਾਫੀ ਮੰਗਣਾ ਚਾਹੁੰਦੇ, ਹੋਰ ਕੀ ਗਲਤੀ ਹੋ ਗਈ ਹੈ?
ਤੇ ਜੇ ਅੱਗੋਂ ਤੋਂ ਕਿਤੇ ਗਲਤੀ ਹੋਰ ਕੀਤੀ ਤੇ?
ਨਹੀਂ, ਗਲਤੀ ਹੋ ਗਈ।
ਨਹੀਂ ਭੈਣੇ, ਅੱਗੇ ਤੇਰੇ ਤੇ ਕੇਸ ਚੱਲਦਾ ਪਿਆ ਹੀ ਇੱਕ ਇਸੇ ਚੀਜ਼ ਦਾ ਹੀ। ਸੁਣ ਲੈ ਮੇਰੀ ਗੱਲ, ਕੋਰਟ 'ਚ ਕੇਸ ਚੱਲਣ ਡਿਆ, ਕੋਰਟ ਵੀ ਮੈਂ ਦੱਸ ਦਿੰਦਾ, ਤੁਸੀਂ ਤਰੀਕਾਂ ਵੀ ਭੁਗਤਣ ਡੇ ਹੋ।
ਨਿੱਕਾ ਤੁਹਾਡੀ ਕਹਾ ਗਿਆ ਤੁਹਾਡੀ ਦੁਕਾਨ ਤੇ।
ਹੈਂ, ਤੁਸੀਂ ਤਰੀਕਾਂ ਭੁਗਤਣ ਡੇ ਇਸ ਚੀਜ਼ ਦੀਆਂ, ਸਮਝਣ ਦੇ ਹੋ ਕਿ ਨਹੀਂ ਸਮਝਣ ਦੇ? ਸਮਝਣ ਦੇ ਹੋ ਕਿ ਨਹੀਂ ਸਮਝਣ ਦੇ, ਪਹਿਲਾਂ ਮੈਨੂੰ ਦੱਸੋ।
ਚਲੋ ਗਲਤੀ ਹੋ ਗਈ, ਗਲਤੀ ਦੀ ਮਾਫੀ ਤੇ ਤੁਹਾਡੇ ਕੋਲ ਹੀ
ਅੱਗੇ ਤੁਹਾਡੀ ਵੀਡੀਓ ਪਈ ਸੀ ਨਾ ਇਸ ਚੀਜ਼ ਦੀ, ਪਈ ਕਿ ਨਹੀਂ ਪਈ ਵੀਡੀਓ?
ਪਤਾ ਨਹੀਂ ਮੇਰਾ ਚੇਤਾ ਨਹੀਂ।
ਮੈਂ ਦਿਖਾਦਾ ਹੁਣੇ ਵੀਡੀਓ।
ਚਲੋ ਕੋਈ ਗੱਲ ਨਹੀਂ ਹੁਣ।
ਨਹੀਂ ਪਤਾ ਨਹੀਂ, ਪਹਿਲਾਂ ਮੈਨੂੰ ਦੱਸੋ ਪਈ ਕਿ ਨਹੀਂ ਪਈ?
ਚਲੋ ਪਈ ਹੋ ਗਈ।
ਹਾਂ, ਤੇ ਤੂੰ ਬੀਬੀ ਦੱਸ, ਅੰਮ੍ਰਿਤਧਾਰੀ ਹੋ ਕੇ ਤੂੰ ਕੀ ਕਹਿਣਾ ਚਾਹੁੰਦੀ ਹੈ? ਹੈਂ? ਨਹੀਂ, ਗੁਰੂ ਕਾ ਗੁਰੂ ਦਾ ਆਪਾਂ ਅੰਮ੍ਰਿਤ ਛਕਿਆ ਹੈ ਤੇ ਕੰਮ ਕੀ ਕਰਨੇ ਆਪਾਂ? ਲੱਖ ਲਾਹਨਤ ਤੁਹਾਡੇ ਇਹੋ ਜਿਹੇ ਜੰਮਣ ਦੇ, ਮੈਂ ਕਹਿੰਦਾ ਨੱਕ ਡੋਬ ਕੇ ਤੁਸੀਂ ਮਰ ਜਾਓ ਦੋਵੇਂ ਦੇ ਨਾਲੋਂ ਚੰਗਾ। ਜਿਹੜੇ ਪਿਓ ਘਰ ਆਈਆਂ ਉਹਦਾ ਨਾਂ ਬੇੜਾ ਗਰਕ ਕਰਨੀਆਂ ਤੁਸੀਂ ਦੋਵੇਂ ਜਨਾਨੀਆਂ। ਤੁਹਾਨੂੰ ਕਿੱਥੇ ਰੱਬ ਨੇ ਮਾਫ ਕਰਨਾ ਤੇ ਕਿੱਥੇ ਤੁਹਾਨੂੰ ਕਿਹੜੇ ਤੁਸੀਂ, ਤੁਹਾਨੂੰ ਮੈਂ ਕੀ ਕਹਾਂ, ਕਿਹੜੇ ਕੀੜੇ ਪੈ ਕੇ ਤੁਸੀਂ ਮਰਨਾ। ਤੁਹਾਨੂੰ ਮਾਸਾ ਸ਼ਰਮ ਨਹੀਂ ਹੈਗੀ ਇਸ ਚੀਜ਼ ਦੀ, ਤੁਸੀਂ ਦੁਕਾਨਾਂ ਤੋਂ ਆ ਕੇ ਚੀਜ਼ਾਂ ਚੁੱਕਣ ਡੀਆਂ ਹੋ, ਤੁਹਾਡੇ ਘਰ ਵਾਲੇ ਕੰਮ ਨਹੀਂ ਕਰਦੇ? ਥੋੜੀ ਬਹੁਤੀ ਸ਼ਰਮ ਕਰੋ, ਥੋੜਾ ਬਹੁਤਾ ਨੱਕ ਡੋਬ ਕੇ ਮਰੋ ਇਹੋ ਜਿਹੇ ਕੰਮ ਕਰਨ ਨਾਲੋਂ। ਬਹੁਤ ਬਹੁਤ ਧੰਨਵਾਦ ਜੀ। ਮੈਂ ਤੁਹਾਨੂੰ ਬਸ ਦੱਸਣਾ ਚਾਹੁੰਦਾ ਵੀ ਇਹ ਬੀਬੀਆਂ ਫੜ ਲੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।